Praise Lord everyone. I hope ਕਿ ਤੁਸੀਂ ਸਭ ਜਣ ਠੀਕ ਆ। ਪ੍ਰਭੂ ਦਾ ਵੱਡਾ ਅਨੁਗ੍ਰਹਿ, ਪ੍ਰਭੂ ਦਾ ਵੱਡਾ ਬਲ ਤੁਹਾਡੇ ਨਾਲ ਆ। ਵਚਨ ਦੇ ਵਿੱਚ ਲਿਖਿਆ, ਧੰਨ ਆ ਉਹ ਮਨੁੱਖ ਜਿਹੜਾ ਪਰਮੇਸ਼ਵਰ ਦੀ ਪਨਾਹ ਦੇ ਵਿੱਚ ਚੱਲਦਾ ਹੈ। ਤੁਸੀਂ ਧੰਨ ਆ ਕਿਉਂਕਿ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆ, ਪਰਮੇਸ਼ਵਰ ਦੀ ਪਨਾਹ ਦੇ ਵਿੱਚ ਆ। ਹਾਲੇਲੂਇਆ। ਹਰ ਉਹ ਮਨੁੱਖ ਜਿਹੜਾ ਪਰਮੇਸ਼ਵਰ ਦੀ ਪਨਾਹ ਦੇ ਵਿੱਚ ਚੱਲਦਾ, ਉਹ ਪ੍ਰਭੂ ਦੇ ਇੱਕ ਅਦਭੁਤ ਫੇਵਰ ਦੇ ਥੱਲੇ ਆ। ਹਾਲੇਲੂਇਆ। ਅੱਜ ਦੀ ਇਸ ਸੁੰਦਰ ਸਵੇਰ ਦੇ ਵਿੱਚ ਮੈਂ ਤੁਹਾਡੇ ਲਈ ਇੱਕ ਖੂਬਸੂਰਤ ਪ੍ਰਭੂ ਦਾ ਵਚਨ ਲੈ ਕੇ ਆਇਆ ਹਾਂ। ਆਓ ਆਪਾਂ ਇਸ ਸੁੰਦਰ ਵਚਨ ਨੂੰ ਦੇਖਦੇ ਹਾਂ। ਉਤਪਤ ਬਾਰਾਂ ਦੀ ਦੋ ਦੇ ਵਿੱਚ ਲਿਖਿਆ ਆ, ਕਹਿੰਦਾ, ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ ਅਤੇ ਮੈਂ ਤੈਨੂੰ ਅਸੀਸ ਦਿਆਂਗਾ ਅਤੇ ਮੈਂ ਤੇਰਾ ਨਾਮ ਵੱਡਾ ਕਰਾਂਗਾ ਅਤੇ ਤੂੰ ਬਰਕਤ ਦਾ ਕਾਰਨ ਹੋਵੇਂਗਾ। ਆਮੀਨ। ਜਿੰਨੇ ਵੀ ਜਨ ਇਸ ਵਚਨ ਦੇ ਉੱਤੇ ਵਿਸ਼ਵਾਸ ਕਰਦੇ ਆ, ਉਹ ਸਭ ਬਰਕਤ ਦਾ ਕਾਰਨ ਹੋਣਗੇ ਔਰ ਪਰਮੇਸ਼ਵਰ ਉਹਨਾਂ ਨੂੰ ਬਰਕਤ ਦਾ ਕਾਰਨ ਠਹਿਰਾਵੇਗਾ। ਹਾਲੇਲੂਇਆ। ਵਿਸ਼ਵਾਸ, ਵਿਸ਼ਵਾਸ ਕਰੋ। ਅੱਜ ਪਰਮੇਸ਼ਵਰ ਦਾ ਹੱਥ ਤੁਹਾਡੇ ਨਾਲ ਆ, ਪਰਮੇਸ਼ਵਰ ਦਾ ਸਾਮਰਥੀ ਗ੍ਰੇਸ ਵਾਲਾ ਹੱਥ ਤੁਹਾਡੇ ਨਾਲ ਆ ਔਰ ਤੁਸੀਂ ਫਲਵੰਤ ਹੋ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਪਰਮੇਸ਼ਵਰ ਤੁਹਾਨੂੰ ਇੱਕ ਵੱਡੀ ਕੌਮ ਬਣਾਵੇਗਾ। ਪਰਮੇਸ਼ਵਰ ਨੇ ਅਬਰਾਹਮ ਨੂੰ ਕਿਹਾ, ਆ ਜਾ, ਮੇਰੇ ਪਿੱਛੇ ਹੋ ਚੱਲ, ਔਰ ਉਹਨੇ ਪਰਮੇਸ਼ਵਰ ਦੇ ਉੱਤੇ ਸ਼ੱਕ ਨਹੀਂ ਕੀਤਾ, ਭਰਮ ਨਹੀਂ ਕੀਤਾ। ਉਹਨੇ ਪਰਮੇਸ਼ਵਰ ਦੇ ਉੱਤੇ ਨਿਹਚਾ ਕੀਤੀ, ਵਿਸ਼ਵਾਸ ਕੀਤਾ ਤੇ ਉਹ ਪਰਮੇਸ਼ਵਰ ਦੇ ਪਿੱਛੇ ਹੋ ਗਿਆ। ਹਾਲੇਲੂਇਆ। ਔਰ ਉਹ ਇੱਕ ਵੱਡੀ ਕੌਮ ਬਣਿਆ ਔਰ ਵਚਨ ਦੇ ਵਿੱਚ ਲਿਖਿਆ, ਮੈਂ ਤੈਨੂੰ ਕੌਮਾਂ ਦਾ ਪਿਤਾ ਬਣਾਵਾਂਗਾ। ਹਾਲੇਲੂਇਆ। ਅਬਰਾਹਮ ਕੌਮਾਂ ਦਾ ਪਿਤਾ ਬਣਿਆ, ਉਹ ਬਲੈਸ ਹੋਇਆ ਔਰ ਤੁਸੀਂ ਵੀ ਬਲੈਸ ਹੋਵੋਗੇ। ਪਰਮੇਸ਼ਵਰ ਤੁਹਾਨੂੰ ਕਦੇ ਵੀ ਝੁੰ- ਝੁੰਡਾਂ ਦੇ ਵਿੱਚ ਰੱਖ ਕੇ ਬਲੈਸ ਨਹੀਂ ਕਰਦੇ, ਕਦੀ ਵੀ ਝੁੰਡਾਂ ਦੇ ਵਿੱਚ ਰੱਖ ਕੇ ਤੁਹਾਨੂੰ ਬਣਾਉਂਦੇ ਨਹੀਂ ਆ। ਪਰਮੇਸ਼ਵਰ ਦੀ ਜੇ ਕਾਲਿੰਗ ਤੁਹਾਡੇ ਜੀਵਨ ਦੇ ਵਿੱਚ ਆ, ਪਰਮੇਸ਼ਵਰ ਤੁਹਾਨੂੰ ਪਹਿਲਾਂ ਵੱਖਰਾ ਕਰੂਗਾ। ਹਾਲੇਲੂਇਆ। ਔਰ ਸੱਚਮੁੱਚ ਪਰਮੇਸ਼ਵਰ ਨੇ ਮੈਨੂੰ ਵੱਖਰਾ ਕੀਤਾ ਆ ਔਰ ਮੈਨੂੰ ਬਲੈਸ ਬਣਾਇਆ ਆ। ਮੈਂ ਵਿਸ਼ਵਾਸ ਕਰਦਾ ਹਾਂ, ਜਿੱਦਾਂ ਮੈਨੂੰ ਪਰਮੇਸ਼ਵਰ ਨੇ ਬਲੈਸ ਕੀਤਾ, ਉੱਦਾਂ ਪਰਮੇਸ਼ਵਰ ਤੁਹਾਨੂੰ ਵੀ ਬਲੈਸ ਕਰਨਗੇ। ਪਰਮੇਸ਼ਵਰ ਦੇ ਪਿੱਛੇ ਚੱਲ ਚੱਲਦੇ ਜਾਓ, ਪਰਮੇਸ਼ਵਰ ਦੇ ਉੱਤੇ ਇੱਕ ਖੂਬਸੂਰਤ ਆਸ ਰੱਖੋ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ, ਆਸ ਕਦੇ ਵੀ ਸ਼ਰਮਿੰਦਿਆਂ ਨਹੀਂ ਕਰਦੀ। ਪਰਮੇਸ਼ਵਰ ਸਾਡੀ ਆਸ ਹੋਣੀ ਚਾਹੀਦੀ ਆ, ਮਨੁੱਖ ਨਹੀਂ, ਪਰਮੇਸ਼ਵਰ। ਮਨੁੱਖ ਤੁਹਾਨੂੰ ਸ਼ਰਮਿੰਦਾ ਕਰ ਸਕਦੇ ਆ, ਪਰਮੇਸ਼ਵਰ ਕਦੇ ਵੀ ਤੁਹਾਨੂੰ ਸ਼ਰਮਿੰਦਾ ਨਹੀਂ ਕਰਦੇ। ਹਾਲੇਲੂਇਆ। ਉਹ ਸਾਨੂੰ ਇੱਕ ਵੱਡੀ ਕੌਮ ਬਣਾਉਣਾ ਚਾਹੁੰਦਾ ਆ। ਅਸੀਂ ਆਪਣਾ ਆਪ ਪਰਮੇਸ਼ਵਰ ਨੂੰ ਦਈਏ। ਪ੍ਰਭੂ ਸਾਨੂੰ ਯੂਜ਼ ਕਰਨਾ ਚਾਹੁੰਦੇ ਆ, ਪਰ ਅਸੀਂ ਆਪਣਾ ਦਿਮਾਗ ਵਿੱਚ ਯੂਜ਼ ਕਰਦੇ ਆ। ਕਦੀ ਆਪਣਾ ਦਿਮਾਗ ਨਾ ਵਿੱਚ ਯੂਜ਼ ਕਰੋ। ਪਰਮੇਸ਼ਵਰ ਤੁਹਾਨੂੰ ਮਾਈਟੀ ਵੇ ਦੇ ਨਾਲ ਯੂਜ਼ ਕਰਨਾ ਚਾਹੁੰਦੇ ਆ। ਆਪਣਾ ਦਿਲ, ਆਪਣਾ ਪ੍ਰਾਣ, ਆਪਣਾ ਆਤਮਾ ਪ੍ਰਭੂ ਨੂੰ ਸੌਂਪੋ। ਹਾਲੇਲੂਇਆ। ਕਹਿੰਦਾ, ਮੈਂ ਤੈਨੂੰ ਅਸੀਸ ਦਿਆਂਗਾ ਅਤੇ ਤੇਰਾ ਨਾਮ ਵੱਡਾ ਕਰਾਂਗਾ। ਪ੍ਰਭੂ ਅਸੀਸ ਦੇਣਾ ਚਾਹੁੰਦੇ ਆ, ਅਸੀਂ ਲੈਣ ਲਈ ਤਿਆਰ ਹਾਂ?
ਯੈਸ, ਅਸੀਂ ਲੈਣ ਲਈ ਤਿਆਰ ਹਾਂ। ਤੁਸੀਂ ਵੀ ਲੈ- ਲੈਣ ਲਈ ਰੈਡੀ ਹੋਵੋ। ਪਰਮੇਸ਼ਵਰ ਤੁਹਾਨੂੰ ਅਸੀਸ ਦੇਣਾ ਚਾਹੁੰਦੇ ਆ। ਪਰਮੇਸ਼ਵਰ ਦੇ ਫਲਵੰਤ ਹੱਥ ਦੇ ਹੇਠ ਆਪਣੇ ਆਪ ਨੂੰ ਨੀਵਿਆਂ ਕਰੋ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ, ਪਰਮੇਸ਼ਵਰ ਦੇ ਹੱਥ ਦੇ ਅਧੀਨ ਹੋਵੋ, ਸ਼ੈਤਾਨ ਦਾ ਸਾਹਮਣਾ ਕਰੋ, ਤੁਹਾਡੇ ਸਾਹਮਣੇ ਭੱਜ ਜਾਊਗਾ। ਅੱਜ ਮਨੁੱਖ ਕਿਉਂ ਪ੍ਰੋਬਲਮਸ ਨੂੰ ਫੇਸ ਕਰਦਾ ਪਿਆ? ਕਿਉਂਕਿ ਉਹ ਪਰਮੇਸ਼ਵਰ ਦੇ ਹੱਥ ਦੇ ਅਧੀਨ ਨਹੀਂ ਹੈਗਾ। ਪਰ ਜੇਕਰ ਅਸੀਂ ਪਰਮੇਸ਼ਵਰ ਦੇ ਹੱਥ ਦੇ ਅਧੀਨ ਹੋ ਜਾਈਏ ਤਾਂ ਸ਼ੈਤਾਨ ਦਾ ਸਾਹਮਣਾ ਕਰੀਏ ਤੇ ਉਹ ਸਾਡੇ ਅੱਗੇ ਭੱਜ ਜਾਊਗਾ। ਹਾਲੇਲੂਇਆ। ਫੇਥ ਪਰਮੇਸ਼ਵਰ ਦੇ ਉੱਤੇ ਰੱਖੋ, ਕਿਉਂਕਿ ਜੰਗ ਪਰਮੇਸ਼ਵਰ ਦੀ ਆ, ਜਿੱਤ ਸਾਡੀ ਆ। ਆਮੇਨ। ਕਹਿੰਦਾ, ਮੈਂ ਤੈਨੂੰ ਵੱਡਾ ਕਰਾਂਗਾ ਅਤੇ ਤੂੰ ਬਰਕਤ ਦਾ ਕਾਰਨ ਹੋਵੇਂਗਾ। ਪਰਮੇਸ਼ਵਰ ਸਾਨੂੰ ਬਰਕਤ ਦਾ ਕਾਰਨ ਬਣਾਉਣਾ ਚਾਹੁੰਦੇ ਆ। Praise the Lord. ਪਰਮੇਸ਼ਵਰ ਸਾਨੂੰ ਆਸ਼ੀਸ਼ ਦਾ ਕਾਰਨ ਠਹਿਰਾਉਣਾ ਚਾਹੁੰਦੇ ਆ। ਵਚਨ ਦੇ ਵਿੱਚ ਲਿਖਿਆ, ਤੂੰ ਜਿੱਥੇ ਕਿਤੇ ਜਾਵੇਂਗਾ ਆਸ਼ੀਸ਼ ਦਾ ਕਾਰਨ ਠਹਿਰੇਗਾ। ਹਾਲੇਲੂਇਆ। ਪਰਮੇਸ਼ਵਰ ਸਾਨੂੰ ਆਸ਼ੀਸ਼ ਦਾ ਕਾਰਨ ਠਹਿਰਾਉਣਾ ਚਾਹੁੰਦੇ ਆ, ਬਸ ਅਸੀਂ ਉਸ ਚੀਜ਼ ਨੂੰ ਸਮਝਦੇ ਨਹੀਂ ਪਏ ਹੈਗੇ। ਪਰਮੇਸ਼ਵਰ ਤੁਹਾਨੂੰ ਬਰਕਤ ਦੇਣਾ ਚਾਹੁੰਦੇ ਆ। ਪਰਮੇਸ਼ਵਰ ਤੁਹਾਨੂੰ ਕੌਮਾਂ ਲਈ ਖੜਿਆ ਕਰਨਾ ਚਾਹੁੰਦੇ ਆ। ਖੜੇ ਹੋਵੋ ਪਰਮੇਸ਼ਵਰ ਦੇ ਕੰਮਾਂ ਦੇ ਲਈ। ਯੈਸ, ਪਰਮੇਸ਼ਵਰ ਦੇ ਕੰਮਾਂ ਲਈ ਖੜੇ ਹੋਵੋ। ਯੂਥ, ਖੜੇ ਹੋਣ ਦਾ ਵੇਲਾ ਆ। ਇਹ ਪਰਮੇਸ਼ਵਰ ਦੇ ਪਿੱਛੇ ਚੱਲਣ ਦਾ ਵੇਲਾ ਆ। ਪਰਮੇਸ਼ਵਰ ਨੂੰ ਆਪਣਾ ਜੀਵਨ ਸੌਂਪਣ ਦਾ ਇਹ ਟਾਈਮ ਆ, ਸਮਾਂ ਆ। ਕਹਿੰਦਾ, ਹੇ ਨੌਜਵਾਨ, ਭਾਵੇਂ ਤੂੰ ਆਪਣੀ ਪੂਰੀ ਜਵਾਨੀ ਦੇ ਵਿੱਚ ਪਾਪ ਕਰ ਲਾ ਜਾਂ ਪੁੰਨ ਕਰ ਲਾ, ਜਾਣ ਰੱਖੀ ਅਖੀਰ ਨੂੰ ਤੈਨੂੰ ਇਹਨਾਂ ਕੰਮਾਂ ਦਾ ਹਿਸਾਬ ਦੇਣਾ ਪੈਣਾ ਆਪਣੇ ਪਰਮੇਸ਼ਵਰ ਨੂੰ। ਸੋ ਕਿਉਂ ਨਾ ਅਸੀਂ ਅੱਜ ਜੋ ਅਸੀਂ ਜਾਣ ਲਿਆ ਆ, ਅੱਜ ਅਸੀਂ ਇਸ ਵਚਨ ਦੇ ਵਸੀਲਾ, ਇਸ ਪਰਮੇਸ਼ਵਰ ਦੇ ਲਹੂ ਦੇ ਵਸੀਲਾ, ਯੀਸ਼ੂ ਦੇ ਲਹੂ ਦੇ ਵਸੀਲਾ ਬਚਾਏ ਗਏ ਹਾਂ, ਧੋਤੇ ਗਏ ਹਾਂ, ਸ਼ੁੱਧ ਕੀਤੇ ਗਏ ਹਾਂ। ਕਿਉਂ ਨਾ ਅਸੀਂ ਉਹਦੇ ਲਹੂ ਦੀ ਕਦਰ ਕਰਕੇ ਉਹਦੇ ਰਾਜ ਦੇ ਵਿੱਚ ਪ੍ਰਵੇਸ਼ ਕਰ ਜਾਈਏ? ਕਿਉਂ ਨਾ ਅਸੀਂ ਆਪਣੀ ਜਵਾਨੀ ਪਰਮੇਸ਼ਵਰ ਨੂੰ ਦਈਏ ਤਾਂ ਜੋ ਪਰਮੇਸ਼ਵਰ ਇਸ ਨੂੰ ਯੂਜ਼ ਕਰ ਸਕਣ, ਤਾਂ ਕਿ ਬਹੁਤ ਸਾਰਾ ਯੂਥ ਬਚਾਇਆ ਜਾ ਸਕੇ। ਹਾਲੇਲੂਇਆ, ਆਮੀਨ। ਮੇਰਾ ਵਿਸ਼ਵਾਸ ਹੈ ਪ੍ਰਭੂ ਤੁਹਾਨੂੰ ਮਾਈਟੀ ਵੇ ਦੇ ਨਾਲ ਯੂਜ਼ ਕਰਨਗੇ ਔਰ ਪ੍ਰਭੂ ਦੀ ਖਾਸ ਕਿਰਪਾ, ਪ੍ਰਭੂ ਦੀ ਖਾਸ ਦਇਆ ਤੁਹਾਡੇ ਉੱਤੇ, ਤੁਹਾਡੇ ਪਰਿਵਾਰਾਂ ਉੱਤੇ ਵੱਧਦੀ ਜਾਊਗੀ। ਆਮੀਨ। ਆਓ ਆਪਣੀਆਂ ਅੱਖਾਂ ਨੂੰ ਬੰਦ ਕਰੋ। ਸਵਰਗੀ ਪਿਤਾ ਜੀ, ਅਸੀਂ ਸ਼ੁਕਰਗੁਜ਼ਾਰ ਹਾਂ ਪ੍ਰਭੂ, ਤੁਸੀਂ ਸਾਨੂੰ ਵਚਨ ਦਿੱਤਾ ਪ੍ਰਭੂ। ਤੇਰਾ ਵਚਨ ਸਾਡੇ ਪੈਰਾਂ ਲਈ ਦੀਪਕ ਤੇ ਸਾਡੇ ਰਾਹਾਂ ਦਾ ਚਾਨਣ ਆ ਪਿਤਾ ਪਰਮੇਸ਼ਵਰ, ਜੋ ਸਾਨੂੰ ਹਨੇਰੇ ਵਿੱਚ ਚਾਨਣ ਦਿੰਦਾ ਹੈ ਮੇਰੇ ਪਿਤਾ। ਆਓ ਖੁਦਾਵੰਦ ਖੁਦਾ, ਅੱਜ ਜਿੰਨਿਆਂ ਨੇ ਵੀ ਪਿਤਾ ਤੇਰੇ ਵਚਨ ਨੂੰ ਸੁਣਿਆ ਪ੍ਰਭੂ, ਉਹਨਾਂ ਨੂੰ ਬਲੈਸ ਕਰੋ ਪ੍ਰਭੂ। ਮਾਈਟੀ ਵੇ ਦੇ ਨਾਲ ਸਾਨੂੰ ਯੂਜ਼ ਕਰੋ ਪਿਤਾ ਪਰਮੇਸ਼ਵਰ। ਤੁਹਾਡੀ ਅਦਭੁਤ ਅੱਗ ਪ੍ਰਭੂ ਸਾਡੇ ਅੰਦਰ ਲੱਗੇ ਔਰ ਇਹ ਅੱਗ ਪ੍ਰਭੂ ਦੁਨੀਆ ਦੇ ਵਿੱਚ ਫੈਲੇ ਪ੍ਰਭੂ ਸਾਡੇ ਦੁਆਰਾ। ਸਾਨੂੰ ਯੂਜ਼ ਕਰ ਪਿਤਾ, ਤੇਰਾ ਰਾਜ ਵਧੇ, ਤੇਰੀ ਮਹਿਮਾ ਜਿੱਦਾਂ ਸਵਰਗ ਦੇ ਵਿੱਚ ਆ ਧਰਤੀ ਉੱਤੇ ਵੀ ਆਵੇ ਪਿਤਾ ਪਰਮੇਸ਼ਵਰ। ਤੇਰੇ ਲੋਕ ਆਜ਼ਾਦ ਹੋਣ ਔਰ ਤੇਰੀ ਮਹਿਮਾ ਨੂੰ ਪਾਉਣ ਪਿਤਾ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ 'ਚ ਮੰਗਦੇ ਹਾਂ, ਆਮੀਨ। God bless you. ਜੈ ਮਸੀਹ ਦੀ। Have a nice day. ਆਮੀਨ।